ਸਵਾਗਤ ਹੈ ਜੀ। ਤੁਸੀਂ ਜੁੜ ਚੁੱਕੇ ਹੋ ਤੁਹਾਡੇ ਆਪਣੇ YouTube channel Jagtar Singh Sidhu ਨਾਲ। ਅੱਜ ਮੈਂ ਪਹੁੰਚਿਆ Amaya natural cure centre, Nabha road, Malerkotla ਵਿਖੇ। ਗੱਲਬਾਤ ਕਰਾਂਗੇ Dr.Shahid Parvez ਜੀ ਨਾਲ, ਜੋ ਕਿ ਆਯੁਰਵੈਦ ਦੇ ਮਾਹਰ ਹਨ। ਅਤੇ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਆਪਣੇ ਚੈਨਲ 'ਤੇ ਸਵਾਗਤ ਹੈ ਜੀ।
Thank you. ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਸਲਾਮ।
ਡਾਕਟਰ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਾਂਗੇ ਵੀ ਜੋ ਆਯੁਰਵੈਦਿਕ ਪ੍ਰਣਾਲੀ ਹੈ, ਕਈ ਹਜ਼ਾਰਾਂ ਸਾਲ ਪ੍ਰਣਾਲੀ ਇਹ ਪੁਰਾਣੀ ਹੈ, ਅਤੇ ਇਹ ਪ੍ਰਣਾਲੀ ਦੀ ਆਪਾਂ ਜਿਹਨੂੰ ਪਰਿਭਾਸ਼ਿਤ ਕਰੀਏ ਤਾਂ ਇਹ ਪ੍ਰਣਾਲੀ ਕੀ ਹੈ ਅਤੇ ਇਹ ਪ੍ਰਣਾਲੀ ਇਲਾਜ ਦੀ ਹੋਰ ਪ੍ਰਣਾਲੀਆਂ ਨਾਲੋਂ ਕਿੱਦਾਂ ਵੱਖ ਹੈ ਜੀ?
ਆਯੁਰਵੇਦ ਦੀ ਜੇ ਅਗਰ ਆਪਾਂ ਸਿੰਪਲ ਲੈਂਗੁਏਜ ਦੇ ਵਿੱਚ ਭਾਸ਼ਾ ਜਿਹੜੀ ਆਪਾਂ ਸਿੰਗਲ ਭਾਸ਼ਾ ਦੇ ਵਿੱਚ ਅਗਰ ਗੱਲ ਕਰੀਏ, ਆਯੁਰਵੇਦ ਦੀ ਡੈਫੀਨੇਸ਼ਨ ਕੀ ਹੈ? ਆਯੁਰਵੇਦ ਦੀ ਡੈਫੀਨੇਸ਼ਨ ਹੈ ਮਤਲਬ ਜਿਹੜਾ ਸਵਾਸਥ ਬੰਦਾ ਉਹਦੇ ਸਵਾਸ ਦੀ ਆਪਾਂ ਕਿਵੇਂ ਰਕਸ਼ਨ ਰਕਸ਼ਾ ਕਰਨੀ ਹੈ, ਮਤਲਬ ਜਿਹੜਾ ਹੈਲਦੀ ਬੰਦਾ ਉਹਨੂੰ ਆਪਾਂ ਹੈਲਦੀ ਕਿਵੇਂ ਰੱਖਣਾ ਫਿਊਚਰ ਦੇ ਵਿੱਚ ਵੀ, ਠੀਕ ਹੈ ਨਾ? ਜਿਹੜਾ ਬਿਮਾਰ ਬੰਦਾ ਜਿਹੜਾ ਜਿਹਨੂੰ ਕਿਸੇ ਕਾਰਨਵੰਸ਼ ਮਤਲਬ ਕੋਈ ਬਿਮਾਰੀ ਹੋ ਗਈ ਹੈ, ਉਹਨੂੰ ਕੁਦਰਤੀ ਤਰੀਕੇ ਨਾਲ, ਮਤਲਬ ਉਹਨੂੰ ਕਿਸੇ ਵੀ ਸਾਈਡ ਇਫੈਕਟ ਤੋਂ ਬਿਨਾਂ ਕੁਦਰਤੀ ਤਰੀਕੇ ਨਾਲ ਉਹਨੂੰ ਠੀਕ ਕਿਵੇਂ ਕਰਨਾ, ਇਹ ਇੱਕ ਨੋਰਮਲ ਜਿਹਨੂੰ ਆਪਾਂ ਕਹਿ ਦਈਏ ਡੈਫੀਨੇਸ਼ਨ ਹੈ ਇੱਕ ਆਯੁਰਵੇਦ ਦੀ, ਠੀਕ ਹੈ ਨਾ? ਇਹਨੂੰ ਆਪਾਂ
ਜਾਣੀ ਆਯੁਰਵੇਦ ਦੀ ਪਰਿਭਾਸ਼ਾ ਇਹ ਹੈ ਵੀ ਜੋ ਤੰਦਰੁਸਤ ਮਨੁੱਖ ਹੈ ਉਹਦੀ ਤੰਦਰੁਸਤੀ ਬਰਕਰਾਰ ਰਹੇ ਅਤੇ ਜੋ ਮਨੁੱਖ ਬਿਮਾਰ ਹੈ ਅਸੀਂ ਉਹਨੂੰ ਤੰਦਰੁਸਤ ਕਰਨਾ ਹੈ, ਇਹਨੂੰ ਆਪਾਂ ਆਯੁਰਵੈਦਿਕ ਪ੍ਰਣਾਲੀ ਕਹਿੰਦੇ ਹਾਂ ਨਾ ਜੀ।
ਬਿਲਕੁਲ ਬਿਲਕੁਲ, ਮਤਲਬ ਉਹਨੂੰ ਕੁਦਰਤੀ ਤਰੀਕੇ ਨਾਲ ਕਿਵੇਂ ਠੀਕ ਕਰਨਾ, ਉਹਨੂੰ ਕੁਦਰਤੀ ਤਰੀਕੇ ਨਾਲ ਠੀਕ ਕਿਵੇਂ ਕਰਨਾ ਅਤੇ ਜਿਹੜੇ ਬੰਦੇ ਤੰਦਰੁਸਤ ਨੇ ਉਹਨੂੰ ਕਿਵੇਂ ਆਪਾਂ ਨੇ ਤੰਦਰੁਸਤ ਰੱਖਣਾ, ਇਹ ਹੈ। ਮਤਲਬ ਇਹ ਆਪਾਂ ਬਾਕੀ ਸਿਸਟਮ ਕਿਵੇਂ ਨੇ? ਬਾਕੀ ਸਿਸਟਮ ਇਹ ਨੇ ਕਿ ਜਿਸ ਤਰ੍ਹਾਂ ਆਪਾਂ ਗਏ, ਆਪਾਂ ਇੱਕ ਬਿਮਾਰੀ ਦੀ ਟਰੀਟਮੈਂਟ ਕਰਦੇ ਹਾਂ। ਬਾਕੀ ਜਿਹੜੀਆਂ ਜਿੰਨੀਆਂ ਵੀ ਪੈਥੀਜ਼ ਨੇ ਉਹ ਕੀ ਕੀ ਕਰਦੇ ਨੇ ਕਿ ਬਿਮਾਰੀ ਦੀ ਟਰੀਟਮੈਂਟ ਕਰਦੇ ਨੇ। ਸਿਰਫ ਜਿਹੜਾ ਬਿਮਾਰ ਬੰਦਾ ਹੈ ਜੋ ਹਸਪੀਟਲ ਜਾਂਦਾ, ਇੱਕ ਆਪਾਂ ਉਹਨੂੰ ਟਰੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਰੋਗ ਨੂੰ ਟਰੀਟ ਕਰਦੇ ਹਾਂ। ਇਹਦੇ ਵਿੱਚ ਕੀ ਹੈ ਕਿ ਆਪਾਂ ਇੱਕ ਹੈਲਦੀ ਬੰਦੇ ਨੂੰ ਵੀ ਟਰੀਟ ਕਰਦੇ ਹਾਂ ਕਿ ਉਹ ਹੈਲਦੀ ਹੀ ਬਣਿਆ ਰਹੇ। ਇਸ ਇਹੀ ਕਾਰਨ ਸੀ ਜਿਹੜੇ ਆਪਣੇ ਰਿਸ਼ੀ ਮੁਨੀ ਸੀ ਪੁਰਾਣੇ, ਜਿਹੜੇ ਆਪਣੇ ਜਿੰਨੇ ਵੀ ਆਪਣੇ ਰਿਸ਼ੀ ਮੁਨੀ ਹੋਏ ਨੇ ਆਯੁਰਵੇਦ ਦੇ, ਉਹਨਾਂ ਦੀ ਜਿਹੜੀ ਲਾਈਫ ਸੀ ਉਹ ਬਹੁਤ ਲੰਬੀ ਸੀ, ਕਿਉਂਕਿ ਉਹ ਇੱਕ ਹੈਲਦੀ ਬੰਦੇ ਨੂੰ ਕਿਵੇਂ ਹੈਲਦੀ ਰੱਖਿਆ ਜਾ ਸਕਦਾ, ਸਭ ਤੋਂ ਜ਼ਿਆਦਾ ਕੰਮ ਤਾਂ ਪਹਿਲਾਂ ਉਹਦੇ 'ਤੇ ਕਰਦੇ ਸੀ ਕਿ ਬੰਦਾ ਬਿਮਾਰ ਹੀ ਨਾ ਹੋਵੇ, ਠੀਕ ਹੈ ਨਾ? ਅਗਰ ਉਹ ਬਿਮਾਰ ਹੋ ਗਿਆ ਕਿਸੇ ਕਾਰਨ ਕਰਕੇ ਤਾਂ ਉਹਨੂੰ ਮਤਲਬ ਘੱਟੋ ਘੱਟ ਸਾਈਡ ਇਫੈਕਟ ਦੇ ਨਾਲ, ਮਤਲਬ ਕੁਦਰਤੀ ਤਰੀਕੇ ਨਾਲ ਕਿਵੇਂ ਠੀਕ ਕੀਤਾ ਜਾ ਸਕਦਾ। ਬਾਕੀ ਪੈਥੀ ਦੇ ਵਿੱਚ ਕੀ ਹੈ ਕਿ ਆਪਾਂ ਸਿਰਫ ਬਿਮਾਰੀ ਦੀ ਟਰੀਟਮੈਂਟ ਕਰਦੇ ਹਾਂ, ਹੈਲਦੀ ਬੰਦੇ ਦੇ ਨਹੀਂ ਕਰਦੇ। ਹੈਲਥ ਨੂੰ ਇਹਦੇ ਵਿੱਚ ਮੇਨ ਰੱਖਿਆ ਗਿਆ ਵੀ ਮਤਲਬ ਹੈਲਥ ਬੇਸਿਕਲੀ ਕੀ ਹੈ? ਹੈਲਥ ਬੇਸਿਕਲੀ ਇਹ ਹੈ ਕਿ ਜਦੋਂ ਆਪਾਂ ਤੰਦਰੁਸਤ ਹਾਂ ਉਹਨੂੰ ਆਪਾਂ ਹੈਲਥ ਕਹਿੰਦੇ ਹਾਂ, ਵੀ ਹੈਲਥ ਨੂੰ ਆਪਾਂ ਕਿਵੇਂ ਲੰਬੇ ਟਾਈਮ ਤੱਕ ਮੇਨਟੇਨ ਕਰ ਸਕਦੇ ਹਾਂ, ਬੰਦੇ ਨੂੰ ਤੰਦਰੁਸਤੀ ਨੂੰ ਕਿਵੇਂ ਮੇਨਟੇਨ ਰੱਖਿਆ ਜਾ ਸਕਦਾ, ਇਹਦੇ 'ਤੇ ਆਯੁਰਵੇਦ ਨੇ ਸਟ੍ਰੈਸ ਦਿੱਤਾ ਜ਼ਿਆਦਾ।
ਜੀ ਜੀ, ਤੁਹਾਡੇ ਕਹਿਣ ਦਾ ਭਾਵ ਡਾਕਟਰ ਸਾਹਿਬ ਇਹੀ ਹੈ ਵੀ ਜਿਹੜਾ ਆਯੁਰਵੈਦ ਹੈ ਨਾ, ਇਹ ਕੁਦਰਤੀ ਇਲਾਜ ਪ੍ਰਣਾਲੀ ਹੈ।
ਹਾਂਜੀ।
ਅਸੀਂ ਕੁਦਰਤੀ ਤੌਰ 'ਤੇ ਇਲਾਜ ਨਾਲ ਕੋਈ ਵੀ ਮਨੁੱਖ ਹੁੰਦਾ ਮਤਲਬ ਬਿਮਾਰ, ਆਪਾਂ ਕੁਦਰਤੀ ਤੌਰ 'ਤੇ ਉਹਦਾ ਇਲਾਜ ਆਯੁਰਵੈਦ ਪ੍ਰਣਾਲੀ ਨਾਲ ਹੀ ਕਰ ਸਕਦੇ ਹਾਂ।
ਤੇ ਸਰੋਤਿਓ, ਬਿਮਾਰੀਆਂ ਬਹੁਤ ਨੇਗੀਆਂ, ਕਿਉਂਕਿ ਆਪਾਂ ਹਰੇਕ ਐਪੀਸੋਡ ਵਿੱਚ ਗੱਲ ਕਰਿਆ ਕਰਾਂਗੇ ਇੱਕ ਪ੍ਰੋਪਰ ਇੱਕ ਬਿਮਾਰੀ ਦੀ। ਜਿੱਦਾਂ ਡਾਕਟਰ ਸਾਹਿਬ ਅੱਜ ਅੱਜ ਕੱਲ੍ਹ ਆਮ ਹੀ ਇਹ ਇੱਕ ਬਿਮਾਰੀ ਹੈ ਆਮ ਹੀ ਕਬਜ਼ ਹੋਣੀ, ਬਦਹਜ਼ਮੀ ਹੋਣੀ, ਕਬਜ਼ ਹੋਣੀ, ਇਹ ਬਿਮਾਰੀ ਕੌਣ ਪਾਈ ਜਾਂਦੀ ਹੈ ਜੀ? ਇਹਦਾ ਕੀ ਕਾਰਨ ਹੁੰਦਾ ਜੀ?
ਕਬਜ਼, ਬਿਲਕੁਲ ਤੁਹਾਡੀ ਗੱਲ ਸਹੀ ਹੈ, ਤੁਸੀਂ ਬਹੁਤ ਅੱਛੀ ਮਤਲਬ ਡਿਸੀਜ਼ ਜਿਹਨੂੰ ਆਪਾਂ ਕਹੀਏ ਟੱਚ ਕੀਤੀ ਹੈ, ਠੀਕ ਹੈ ਨਾ। ਇਹਦੇ ਵਿੱਚ ਜੇ ਅੱਜ ਅੱਜ ਦੇ ਟਾਈਮ ਆਪਾਂ ਲਗਾ ਲਈਏ, ਇੰਡੀਆ ਦੇ ਵਿੱਚ ਹਰ ਤਿੰਨ ਚੋਂ ਇੱਕ ਬੰਦੇ ਨੂੰ ਕਬਜ਼ ਹੈ, ਠੀਕ ਹੈ ਨਾ। ਹਾਂ, ਇਹ ਬਹੁਤ ਕਾਮਨ ਜੀ ਡਿਸੀਜ਼ ਹੋ ਗਈ ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਮਤਲਬ ਸਾਰਿਆਂ ਦੇ ਵਿੱਚ ਕਾਮਨ ਹੈ। ਇਹ ਨਹੀਂ ਕੋਈ ਪਾਰਟਿਕੂਲਰ ਏਜ ਗਰੁੱਪ ਦੇ ਵਿੱਚ ਜ਼ਿਆਦਾ ਹੈ। ਹਾਂ, ਸਿਆਣਿਆਂ ਦੇ ਵਿੱਚ ਥੋੜ੍ਹੀ ਜ਼ਿਆਦਾ ਹੁੰਦੀ ਹੈ, ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਦੇ ਵਿੱਚ ਥੋੜ੍ਹੀ ਜ਼ਿਆਦਾ ਹੁੰਦੀ ਹੈ। ਮੇਲ ਫੀਮੇਲ ਦੇ ਵਿੱਚ ਸਾਰਿਆਂ ਦੇ ਵਿੱਚ ਇੱਕੋ ਜਿਹੀ ਹੈ। ਇਹਦਾ ਕਾਰਨ ਕੀ ਨੇ? ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਾਰਨ ਕਾਰਨ ਇਹਦੇ ਬਹੁਤ ਸਾਰੇ ਨੇ। ਇੱਕ ਤਾਂ ਆਪਾਂ ਪਾਣੀ, ਜਦੋਂ ਆਪਾਂ ਜ਼ਰੂਰਤ ਤੋਂ ਘੱਟ ਪਾਣੀ ਲੈਂਦੇ ਹਾਂ, ਉਹ ਵੀ ਇੱਕ ਬੜਾ ਕਾਰਨ ਹੈ ਇਹਦਾ ਕਬਜ਼ ਦਾ। ਫਾਈਬਰ ਆਪਾਂ ਲੈ ਨਹੀਂ ਰਹੇ, ਸਲਾਦ ਮਤਲਬ ਸਬਜ਼ੀਆਂ ਹੋ ਗਿਆ, ਜਾਂ ਆਪਾਂ ਫਰੂਟਸ ਦੀ ਗੱਲ ਕਰੀਏ ਜਿਨ੍ਹਾਂ ਦੇ ਵਿੱਚ ਫਾਈਬਰ ਹੈ, ਜਿਹੜਾ ਮਤਲਬ ਵਾਈਪਰ ਦਾ ਕੰਮ ਕਰਦਾ ਆਪਣੇ ਇੰਟੈਸਟਾਈਨ ਦੇ ਵਿੱਚ, ਮਤਲਬ ਆਪਣੀ ਸਫਾਈ ਕਰਦਾ ਅੰਦਰੋਂ, ਉਹ ਵੀ ਲੋਕਾਂ ਨੇ ਬਹੁਤ ਘਟਾਤਾ ਹੋਇਆ। ਖਾਸ ਕਰਕੇ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ, ਉਹ ਤਾਂ ਸਾਰਾ ਖਾਣਾ ਹੀ ਦੂਸਰਾ ਖਾ ਰਹੀ ਹੈ, ਪੀਜ਼ਾ ਖਾ ਰਹੇ ਨੇ, ਬਰਗਰ ਖਾ ਰਹੇ ਨੇ, ਪਾਸਤਾ, ਠੀਕ ਹੈ ਨਾ, ਮੈਕਰੋਨੀ, ਇਹੋ ਜਿਹੀਆਂ ਸਾਰੀਆਂ ਚੀਜ਼ਾਂ, ਜੰਕ ਫੂਡ, ਮਤਲਬ ਫਾਸਟ ਫੂਡ ਹੀ ਚੱਲ ਰਿਹਾ।
ਜੰਕ ਫੂਡ,
ਉਹਦੇ ਵਿੱਚ ਮੈਦਾ ਹੈ, ਉਹਦੇ ਵਿੱਚ ਫਾਈਬਰ ਨਾਮ ਦੀ ਚੀਜ਼ ਹੈ ਹੀ ਨਹੀਂ। ਜਿਹੜਾ ਮੈਦਾ ਹੈ ਉਹ ਤੁਹਾਡੀਆਂ ਇੰਟੈਸਟਾਈਨ ਨੂੰ ਚੋਕ ਕਰ ਦਿੰਦਾ, ਠੀਕ ਹੈ, ਬਲੌਕ ਕਰ ਦਿੰਦਾ ਤੁਹਾਡੀ ਨੂੰ, ਹੌਲੀ ਹੌਲੀ ਅੰਦਰ ਜੰਮਦਾ ਜਾਂਦਾ, ਉਹ ਵੀ ਇੱਕ ਬੜਾ ਕਾਰਨ ਬਣਦਾ ਕਬਜ਼ ਦਾ। ਫਿਰ ਜੇ ਆਪਾਂ ਗੱਲ ਕਰੀਏ, ਕੁਝ ਮੈਡੀਸਿਨ ਇਸ ਤਰ੍ਹਾਂ ਦੀਆਂ ਨੇ ਜਿਹੜੇ ਹੁਣ ਵਿਚਾਰੇ ਪੇਸ਼ੈਂਟ ਨੇ, ਕਈ ਪੇਸ਼ੈਂਟ ਜਿਹੜੇ ਬੀਪੀ ਦੀਆਂ ਲੈ ਰਹੇ ਨੇ, ਜਾਂ ਆਇਰਨ ਪ੍ਰੈਪਰੇਸ਼ਨ ਨੇ, ਖੂਨ ਵਧਾਉਣ ਦੀ ਜਿਹੜੀ ਦਵਾਈ ਆਪਾਂ ਕਹਿੰਦੇ ਹਾਂ ਵੀ ਆਇਰਨ ਜਿੰਨੇ ਵੀ ਪ੍ਰੈਪਰੇਸ਼ਨ ਨੇ, ਉਹ ਵੀ ਇੱਕ ਬੜਾ ਕਾਰਨ ਬਣਦਾ ਕਨਸਟੀਪੇਸ਼ਨ ਦਾ। ਫਿਰ ਕੁਝ ਬਿਮਾਰੀਆਂ ਇਸ ਤਰ੍ਹਾਂ ਦੀਆਂ ਨੇ, ਜਿਸ ਤਰ੍ਹਾਂ ਹਾਈਪੋਥਾਇਰਾਇਡਿਜ਼ਮ ਹੈ, ਉਹਦੇ ਵਿੱਚ ਵੀ, ਜਾਂ ਜਿਨ੍ਹਾਂ ਨੂੰ ਅਧਰੰਗ ਸਟ੍ਰੋਕ ਹੋ ਜਾਂਦਾ ਉਹਦੇ ਵਿੱਚ ਵੀ ਆਮ ਹੋ ਜਾਂਦੀ ਹੈ ਕਬਜ਼, ਜਾਂ ਜਿਨ੍ਹਾਂ ਨੂੰ ਹਾਈਪੋਕੈਲਸੀਮੀਆ, ਜਿਨ੍ਹਾਂ ਦੇ ਵਿੱਚ ਮਤਲਬ ਕੈਲਸ਼ੀਅਮ ਦੀ ਕਮੀ ਹੈ, ਉਹਨਾਂ ਨੂੰ ਵੀ ਕਬਜ਼ ਹੋ ਜਾਂਦੀ ਹੈ। ਜਾਂ ਆਪਾਂ ਗੱਲ ਕਰੀਏ ਪਾਰਕਿੰਸਨ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਗੇ ਬਜ਼ੁਰਗ ਹੱਥ ਕੰਬਦੇ ਨੇ, ਉਹ ਪਾਰਕਿੰਸਨਿਜ਼ਮ ਕਹਿੰਦੇ ਉਹਨੂੰ ਆਪਾਂ। ਪਾਰਕਿੰਸਨ ਵੀ ਇੱਕ ਮਤਲਬ ਕਾਰਨ ਬਣਦਾ ਕਬਜ਼ ਦਾ, ਠੀਕ ਹੈ ਨਾ। ਉਹਦੇ ਵਿੱਚ ਵੀ ਉਹ ਜਿਨ੍ਹਾਂ ਨੂੰ ਪਾਰਕਿੰਸਨ ਹੈ ਉਹਨਾਂ ਦੇ ਵਿੱਚ ਵੀ ਕਬਜ਼ ਹੁੰਦੀ ਹੈ। ਫਿਰ ਇਸ ਤੋਂ ਬਾਅਦ ਕੀ ਆ ਗਿਆ ਕਿ ਜਿਸ ਤਰ੍ਹਾਂ ਆਪਾਂ ਹੌਲੀ ਹੌਲੀ ਵੈਸਟਰਨ ਵੱਲ ਨੂੰ ਜਾਈ ਜਾ ਰਹੇ ਹਾਂ, ਵੈਸਟਰਨ ਵਾਲੇ ਆਪਣਾ ਕਲਚਰ ਅਪਣਾਉਣ ਲੱਗ ਗਏ ਵੀ ਇਹਨਾਂ ਦਾ ਕਲਚਰ ਵਧੀਆ, ਠੀਕ ਹੈ ਨਾ, ਆਪਾਂ ਵੈਸਟਰਨ ਅਪਣਾਈ ਜਾਂਦੇ ਹਾਂ। ਜਿਹੜਾ ਵੈਸਟਰਨ ਕਲਚਰ ਹੈ ਉਹਦੇ ਵਿੱਚ ਕੀ ਹੈ ਕਿ ਆਪਣੀ ਟਾਇਲਟ ਸ਼ੀਟ ਹੀ ਅੱਜ ਦੇ ਟਾਈਮ 'ਚ ਸਭ ਤੋਂ ਬੜੀ ਸਮੱਸਿਆ ਬਣ ਗਈ ਹੈ। ਆਪਾਂ ਕੀ ਕਰਦੇ ਹਾਂ, ਆਪਣੇ ਸਾਰੇ ਘਰਾਂ ਦੇ ਵਿੱਚ ਨੱਬੇ ਪਰਸੈਂਟ ਘਰਾਂ ਦੇ ਵਿੱਚ ਆਪਣੇ ਪੰਜਾਬੀਆਂ 'ਚ ਵੀ ਵੈਸਟਰਨ ਸ਼ੀਟ ਨੇ, ਠੀਕ ਹੈ ਨਾ। ਉਹਦੇ ਵਿੱਚ ਕੀ ਕਰਦੇ ਹਾਂ, ਆਪਾਂ ਬੈਠਦੇ ਹਾਂ, ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਅਬਡੋਮਿਨ ਦਾ ਪ੍ਰੈਸ਼ਰ ਹੈ, ਇੰਟਰਾ ਅਬਡੋਮੀਨਲ ਪ੍ਰੈਸ਼ਰ ਹੈ, ਉਹ ਓਨਾ ਇੰਡਿਊਸ ਨਹੀਂ ਹੁੰਦਾ। ਤੁਸੀਂ ਪ੍ਰੋਪਰ ਜਿਹਨੂੰ ਆਪਾਂ ਕਹਿ ਦਈਏ ਕਿ ਪੇਟ ਸਾਫ਼ ਹੋਣਾ, ਉਹ ਪ੍ਰੋਪਰ ਨਹੀਂ ਹੁੰਦਾ, ਇਨਕੰਪਲੀਟ ਇਵੈਕੂਏਸ਼ਨ ਹੁੰਦੀ ਹੈ, ਮਤਲਬ ਪ੍ਰੋਪਰ ਪੇਟ ਸਾਫ਼ ਨਹੀਂ ਹੁੰਦਾ, ਤੁਹਾਨੂੰ ਸੰਤੁਸ਼ਟੀ ਨਹੀਂ ਹੁੰਦੀ ਪੇਟ ਸਾਫ਼ ਕਰਕੇ, ਤੁਹਾਨੂੰ ਭਰਿਆ ਭਰਿਆ ਜਿਹਾ ਪੇਟ ਮਹਿਸੂਸ ਹੁੰਦਾ ਰਹਿੰਦਾ। ਜਿਹੜੀ ਕਿ ਆਪਣੀ ਪੁਰਾਣੀ ਟਾਇਲਟ ਸ਼ੀਟ ਸੀ, ਉਹਦੇ ਵਿੱਚ ਜਦੋਂ ਆਪਾਂ ਬੈਠਦੇ ਸੀ, ਪੈਰਾਂ ਪਰ ਬੈਠਦੇ ਸਕੁਐਟਿੰਗ ਪੋਜੀਸ਼ਨ 'ਚ, ਉਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੇ ਥਾਈਜ਼ ਨੇ ਉਹ ਤੁਹਾਡੇ ਐਬਡੋਮਿਨ ਦੇ ਨਾਲ ਆ ਕੇ ਟੱਚ ਹੋ ਜਾਂਦੇ ਨੇ, ਜਿਹਦੇ ਨਾਲ ਕੀ ਹੈ ਇੱਕ ਨੈਚੁਰਲ ਪ੍ਰੈਸ਼ਰ ਇੰਡਿਊਸ ਹੁੰਦਾ, ਜਿਹਦੇ ਨਾਲ ਤੁਹਾਡਾ ਪ੍ਰੋਪਰ ਇਵੈਕੂਏਸ਼ਨ ਹੁੰਦੀ ਹੈ, ਪ੍ਰੋਪਰ ਪੇਟ ਸਾਫ਼ ਹੋ ਜਾਂਦਾ, ਜਿਹਦੇ ਨਾਲ ਤੁਹਾਨੂੰ ਕਬਜ਼ ਦੀ ਸਮੱਸਿਆ ਬਹੁਤ ਘੱਟ ਜਾਂਦੀ ਹੈ। ਇਹ ਵੀ ਇੱਕ ਬੜਾ ਕਾਰਨ ਬਣ ਰਿਹਾ। ਹੌਲੀ ਹੌਲੀ ਆਪਾਂ ਵੈਸਟਰਨ ਕਲਚਰ ਨੂੰ ਅਪਣਾ ਰਹੇ ਹਾਂ। ਜਿਹੜਾ ਵੈਸਟਰਨ ਕਲਚਰ ਹੈ, ਵੈਸਟਰਨ ਸ਼ੀਟ ਨੇ ਜਿਹੜੀਆਂ ਟਾਇਲਟ ਸ਼ੀਟ ਨੇ, ਇਹ ਵੀ ਇੱਕ ਕਬਜ਼ ਦਾ ਕਾਰਨ ਬਣਦਾ ਹੈ।
ਠੀਕ ਹੈ ਜੀ। ਇਹ ਇਹਦੇ ਮੋਟੇ ਮੋਟੇ ਜਿਹੇ ਕਾਰਨ ਨੇ। ਜੇ ਅਗਰ ਆਪਾਂ ਕਬਜ਼ ਦੇ ਲਗਾਈਏ, ਲੇਟ ਟਾਈਮ ਖਾਣਾ ਖਾਣਾ, ਇਹ ਵੀ ਇੱਕ ਕਬਜ਼ ਦਾ ਕਾਰਨ ਹੈ, ਜਾਂ ਚਾਹ ਕੌਫੀ ਵਗੈਰਾ ਜ਼ਿਆਦਾ ਚੀਜ਼ਾਂ ਇਹ ਲੈਣੀਆਂ, ਠੀਕ ਹੈ ਨਾ, ਇਹ ਵੀ ਇੱਕ ਕਬਜ਼ ਦਾ ਕਾਰਨ ਹੈ। ਇਹ ਮੋਟੇ ਮੋਟੇ ਜਿਹੇ ਕਾਰਨ ਜਿਹੜੇ ਤੁਸੀਂ ਪੁੱਛੇ ਨੇ, ਇਹ ਕਾਰਨ ਨੇ ਕਬਜ਼ ਦੇ।
ਜੀ ਜੀ ਜੇ ਟੋਇਲਟ ਕਰਨ ਸਮੇਂ ਉਹਦਾ ਆਪਣਾ ਬੈਠਣਾ ਕਿਸ ਤਰ੍ਹਾਂ ਬੈਠਣਾ ਵੀ, ਉਹ ਵੀ ਇਹ 'ਚ ਬਹੁਤ ਮੈਟਰ ਕਰਦਾ ਹੈ ਨਾ?
ਹਾਂਜੀ ਹਾਂ, ਬਿਲਕੁਲ। ਸਕੁਐਟਿੰਗ ਪੋਜੀਸ਼ਨ 'ਚ ਪੈਰਾਂ ਦੇ ਭਾਰ ਬੈਠਣਾ। ਜਿਹੜੀਆਂ ਆਪਣੀ ਇੰਡੀਅਨ ਟੋਇਲਟ ਸ਼ੀਟ 'ਚ ਜਿਸ ਤਰ੍ਹਾਂ ਆਪਾਂ ਬੈਠਦੇ ਹਾਂ, ਜਦੋਂ ਆਪਾਂ ਪੈਰਾਂ ਦੇ ਭਾਰ ਬੈਠਦੇ ਹਾਂ, ਤੁਹਾਡਾ ਇੱਕ ਕੁਦਰਤੀ ਜਿਹੜਾ ਤੁਹਾਡਾ ਇੱਕ ਪ੍ਰੈਸ਼ਰ ਹੁੰਦਾ ਐਬਡੋਮਿਨ ਦੇ ਵਿੱਚ, ਉਹ ਇੰਡਿਊਸ ਹੁੰਦਾ। ਪ੍ਰੈਸ਼ਰ ਇੰਡਿਊਸ ਹੋਣ ਨਾਲ ਇੱਕ ਮਤਲਬ ਜ਼ੋਰ ਬਣਦਾ ਤੁਹਾਨੂੰ, ਜਿਹਨੂੰ ਆਪਾਂ ਕਹਿ ਦਈਏ, ਉਹ ਪ੍ਰੋਪਰ ਤੁਹਾਡਾ ਪੇਟ ਸਾਫ਼ ਹੋ ਜਾਂਦਾ, ਜਿਹਦੇ ਨਾਲ ਤੁਹਾਨੂੰ ਅੱਗੇ ਜਿਹੜੀਆਂ ਇਹ ਤੋਂ ਬਾਅਦ ਆਉਣੇ ਲਈ, ਕਿਉਂਕਿ ਕਬਜ਼ ਦਾ ਇੱਕ ਸਿੰਪਟਮ ਹੈ ਠੀਕ ਹੈ ਨਾ, ਕਬਜ਼ ਇੱਕ ਸਿੰਪਟਮ ਹੈ।
ਜੀ,
ਕਬਜ਼ ਤੋਂ ਕਬਜ਼ ਅੱਗੇ ਹੋਰ ਬਿਮਾਰੀਆਂ ਨੂੰ ਬੁਲਾਵਾ ਦਿੰਦਾ।
ਡਾਕਟਰ ਸਾਹਿਬ, ਮੇਰਾ ਸਵਾਲ ਇਹੀ ਸੀ ਅੱਗੇ ਵੀ ਇਹ ਕਬਜ਼ ਤੋਂ ਅੱਗੇ ਜਿੱਦਾਂ ਕੋਈ ਮਤਲਬ ਕਿ ਸੰਗਰੈਣੀ ਵਗੈਰਾ ਜਾਂ ਬਵਾਸੀਰ ਵਗੈਰਾ, ਉਹ ਵੀ ਅੱਗੇ ਹੋ ਜਾਂਦੀਆਂ ਨੇ ਜੇ ਕਬਜ਼ ਦਾ ਇਲਾਜ ਨਾ ਹੋਵੇ ਟਾਈਮ ਸਿਰ?
ਬਿਲਕੁਲ ਤੁਸੀਂ ਠੀਕ ਹੈ। ਜਿਹੜੇ ਕਬਜ਼ ਹੈ ਨਾ, ਇਹ ਕਬਜ਼ ਤਾਂ ਇੱਕ ਸਿੰਪਟਮ ਹੈ। ਕਬਜ਼ ਆਪਣੇ ਨਾਲ ਹੋਰ ਜਿਹਨੂੰ ਆਪਾਂ ਕਹਿ ਦਈਏ ਗਿਣਤੀ ਮਤਲਬ ਹੈ ਨਹੀਂ ਉਹਨਾਂ ਦੀ, ਇੰਨੀਆਂ ਬਿਮਾਰੀਆਂ ਨਾਲ ਲੈ ਕੇ ਆਉਂਦਾ। ਉਹਦੇ 'ਚੋਂ ਮੋਟੀਆਂ ਜਿਹੀ ਮੈਂ ਗੱਲ ਕਰ ਲੈਂਦਾ ਜਿਹੜੀ ਜ਼ਿਆਦਾਤਰ, ਸਭ ਤੋਂ ਪਹਿਲਾਂ ਬਵਾਸੀਰ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਜਿਹਨੂੰ ਕਬਜ਼ ਹੈ ਉਹਨੂੰ ਬਵਾਸੀਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਫਿਰ ਜਿਹਨੂੰ ਕਬਜ਼ ਹੈ ਉਹਨੂੰ ਭਗੰਦਰ, ਭਗੰਦਰ ਆਪਾਂ ਕਹਿੰਦੇ ਫਿਸਟੂਲਾ ਇਨ ਐਨੋ, ਮਤਲਬ ਲੈਟਰਿਨ ਦੇ ਰਸਤੋਂ ਇੱਕ ਹੋਰ ਰਸਤਾ ਬਣ ਜਾਂਦਾ, ਠੀਕ ਹੈ ਨਾ, ਉਹ ਵੀ ਇੱਕ ਬਹੁਤ ਜਿਹਨੂੰ ਆਪਾਂ ਕਹਦੇ ਮਾੜੀ ਬਿਮਾਰੀ ਹੈ। ਫਿਰ ਬਿਆਈ ਦਾ ਫਟਣਾ, ਜਿਹਨੂੰ ਜ਼ਿਆਦਾ ਸਖਤ ਪੋਟੀ ਆਉਂਦੀ ਹੈ, ਬਿਆਈ ਫਟ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਐਨਲ ਫਿਸ਼ਰ, ਉਹ ਵੀ ਹੋ ਜਾਂਦੀ ਹੈ। ਫਿਰ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ, ਜਿਹੜੇ ਆਪਣੇ ਪੈਲਵਿਕ ਫਲੋਰ ਦੇ ਜਿਹੜੇ ਮਸਲ ਹੁੰਦੇ ਨੇ, ਅਗਰ ਜਿਨ੍ਹਾਂ ਨੂੰ ਕਬਜ਼ ਲਗਾਤਾਰ ਹੀ ਕੰਟੀਨਿਊਸ ਰਹਿੰਦੀ ਹੈ, ਉਹ ਪੈਲਵਿਕ ਫਲੋਰ ਦੇ ਜਿਹੜੇ ਮਸਲ ਨੇ ਉਹ ਵੀ ਡੈਮੇਜ ਹੋਣ ਲੱਗ ਜਾਂਦੇ ਨੇ। ਇਸ ਤੋਂ ਬਾਅਦ ਕਿਉਂਕਿ ਪੇਟ ਸਾਫ਼ ਨਹੀਂ ਹੁੰਦਾ, ਗੈਸਾਂ ਬਣੀ ਜਾਂਦੀਆਂ ਨੇ, ਉੱਪਰ ਜਾਈ ਜਾਂਦੀਆਂ ਨੇ, ਤੁਹਾਨੂੰ ਫੈਟੀ ਲੀਵਰ, ਗੈਸ ਦੀ ਪ੍ਰੋਬਲਮ, ਪੇਟ ਭਰਿਆ ਭਰਿਆ, ਸਾਰੀਆਂ ਸਮੱਸਿਆਵਾਂ ਰਹਿੰਦੀਆਂ ਨੇ।
ਜੀ।
ਠੀਕ ਹੈ ਜੀ। ਜੇ ਕਬਜ਼
ਜਿਹੜੀ ਕਬਜ਼ ਕਈ ਬਿਮਾਰੀਆਂ ਦੀ ਜੜ ਅੱਗੇ ਬਿਮਾਰੀਆਂ ਹੋਰ ਹੋ ਜਾਂਦੀਆਂ ਨੇਗੀਆਂ।
ਹਾਂਜੀ ਹਾਂ।
ਡਾਕਟਰ ਸਾਹਿਬ, ਇੱਕ ਤਰ੍ਹਾਂ ਅੱਗੇ ਗੱਲ ਵੀ ਹੈ ਨਾ ਅਗਲਾ ਵੀ ਬਵਾਸੀਰ ਦੋ ਕਿਸਮ ਦੀ ਮੰਨਿਆ ਜਾਂਦਾ ਵੀ ਇੱਕ ਬਾਦੀ ਹੈ, ਖੂਨੀ ਹੈ, ਉਹਦਾ ਸਮਝਾਓ ਜੀ।
ਹਾਂ, ਬਾਦੀ ਖੂਨੀ ਬਵਾਸੀਰ ਦੇ ਵਿੱਚ ਇਹ ਹੈ, ਜਿਹੜੀ ਤਾਂ ਡਰਾਈ ਬਵਾਸੀਰ ਹੈ, ਜਿਹੜੀ ਮਤਲਬ ਸੁੱਕੀ ਬਵਾਸੀਰ ਹੈ, ਉਹਦੇ ਵਿੱਚ ਕੀ ਹੈ, ਖੂਨ ਨਹੀਂ ਆਉਂਦਾ, ਬਲੱਡ ਨਹੀਂ ਆਉਂਦਾ, ਉਹਦੇ ਵਿੱਚ ਮੱਸਾ ਹੁੰਦਾ, ਤਕਲੀਫ ਹੁੰਦੀ ਹੈ, ਜਲਨ ਹੁੰਦੀ ਹੈ, ਪੋਟੀ ਕਰਨ ਲੱਗੇ ਸਾਰੀਆਂ ਚੀਜ਼ਾਂ ਆਉਂਦੀਆਂ ਹੁੰਦੀਆਂ ਨੇ, ਪਰ ਉਹਦੇ ਵਿੱਚ ਬਲੱਡ ਨਹੀਂ ਜਾਂਦਾ ਜਦੋਂ ਤੁਸੀਂ ਪੋਟੀ ਕਰਦੇ ਹੋ। ਜਦੋਂ ਜਿਹੜਾ ਮੌਕਾ ਹੁੰਦਾ ਬਵਾਸੀਰ ਵਾਲਾ, ਜਦੋਂ ਪੂਰਾ ਭਰ ਜਾਂਦਾ, ਮਤਲਬ ਆਪਣੀ ਕੀ ਹੁੰਦੇ ਬਵਾਸੀਰ ਕੀ ਹੁੰਦੇ, ਬੇਸਿਕਲੀ ਜਿਹੜੀ ਆਪਣੀਆਂ ਵੇਨਸ ਸਿਸਟਮ ਹੈ ਉਹ ਡਾਇਲੇਟ ਹੋ ਜਾਂਦਾ। ਜਦੋਂ ਪੂਰਾ ਭਰ ਜਾਂਦਾ, ਪੋਟੀ ਸਖਤ ਆਉਂਦੀ ਹੈ, ਉਹਨੂੰ ਚੀਰ ਕੇ ਲੈ ਜਾਂਦੀ ਹੈ ਨਾਲ ਹੀ, ਉਹ ਹੋ ਗਈ ਆਪਣੀ ਬਾਦੀ, ਜਿਹਨੂੰ ਆਪਾਂ ਕਹਿ ਦਈਏ ਖੂਨੀ ਬਵਾਸੀਰ। ਠੀਕ ਹੈ, ਇਹ ਦੋਨਾਂ 'ਚ ਫਰਕ ਹੈ।
ਕਈ ਵਾਰ ਇਹ ਵੀ ਸੁਣਿਆ ਵੀ ਦੇਖਿਆ ਵੀ ਕਈ ਵਾਰ ਮਰੀਜ਼ ਵੀ ਅੱਗੇ ਜੇਕਰ ਬਵਾਸੀਰ ਦਾ ਇਲਾਜ ਵੀ ਨਹੀਂ ਹੁੰਦਾ, ਅੱਗੇ ਉਹ ਕੈਂਸਰ 'ਚ ਕਨਵਰਟ ਹੋ ਜਾਂਦਾ ਹੈ।
ਨਹੀਂ, ਬਵਾਸੀਰ ਕੈਂਸਰ 'ਚ ਨਹੀਂ, ਇਹ ਅੱਗੇ ਫਿਰ ਭਗੰਦਰ ਬਣਦਾ, ਕਿਉਂਕਿ ਅੰਦਰ ਕੋਈ ਨਾ ਕੋਈ ਲੇਅਰ ਫਿਰ ਅੱਗੇ ਡੈਮੇਜ ਹੁੰਦੀ ਹੈ ਹੌਲੀ ਹੌਲੀ, ਉਹ ਅੱਗੇ ਜਾ ਕੇ ਭਗੰਦਰ 'ਚ ਚੇਂਜ ਹੋ ਜਾਂਦਾ। ਜਿਹੜਾ ਭਗੰਦਰ ਹੈ, ਹੌਲੀ ਹੌਲੀ ਅਗਰ ਉਹਨੂੰ ਟਰੀਟ ਨਾ ਕੀਤਾ ਜਾਵੇ, ਇਹ ਚੀਜ਼ ਹੋ ਸਕਦੀ ਹੈ ਕਿ ਕੈਂਸਰ 'ਚ ਕਨਵਰਟ ਹੋ ਜਾਵੇ, ਜਿਹੜੇ ਭਗੰਦਰ ਹੈ, ਜਿਹਨੂੰ ਆਪਾਂ ਫਿਸਟੂਲਾ ਇਨ ਐਨੋ ਕਹਿੰਦੇ ਹਾਂ, ਫਿਸਟੂਲਾ ਕਹਿੰਦੇ ਹਾਂ ਆਪਾਂ। ਠੀਕ ਹੈ ਜੀ।
ਡਾਕਟਰ ਸਾਹਿਬ, ਤੁਸੀਂ ਆਯੁਰਵੈਦ ਦੇ ਮਾਹਰ ਹੋ, ਵੀ ਇਹ ਜਿਹੜਾ ਅ, ਕਬਜ਼ ਦਾ ਦੇਸੀ ਆਯੁਰਵੈਦਿਕ ਕੋਈ ਅ, ਨੁਸਖਾ?
ਹਾਂ, ਇੱਕ ਤਾਂ ਇਹਨੂੰ ਆਪਾਂ ਜਿਸ ਤਰ੍ਹਾਂ ਗੱਲ ਕਰੀਏ ਕਿ ਆਪਾਂ ਡਾਈਟ ਦੇ ਨਾਲ ਤੇ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰਕੇ, ਆਪਣੀ ਜੀਵਨ ਸ਼ੈਲੀ ਨੂੰ ਚੇਂਜ ਕਰਕੇ ਆਪਾਂ ਇਹਨੂੰ ਥੋੜ੍ਹਾ ਬਹੁਤ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ। ਪਹਿਲਾਂ ਤਾਂ ਆਪਾਂ ਉਹਦੇ 'ਤੇ ਆਉਂਦੇ ਹਾਂ ਕਿ ਵਿਦਆਊਟ ਡਰੱਗ ਘਰ ਬੈਠੇ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ।
ਜੀ ਜੀ
ਇੱਕ ਤਾਂ ਪਾਣੀ ਦੀ ਇਨਟੇਕ ਨੂੰ ਵਧਾਉਣਾ ਆਪਾਂ ਨੇ।
ਜੀ
ਪਾਣੀ ਜਿਹੜਾ ਆਪਾਂ ਪੀਂਦੇ ਹਾਂ, ਪਾਣੀ ਦੀ ਇਨਟੇਕ ਨੂੰ ਵਧਾਓ। ਪਾਣੀ ਵੀ ਕਿਵੇਂ ਪੀਣਾ? ਜਿਸ ਤਰ੍ਹਾਂ ਆਪਾਂ ਰੋਟੀ ਖਾਂਦੇ ਹਾਂ, ਉਸ ਟਾਈਮ ਨਹੀਂ ਪਾਣੀ ਪੀਣਾ, ਰੋਟੀ ਦੇ ਵਿੱਚ ਨਹੀਂ ਪੀਣਾ, ਰੋਟੀ ਦੇ ਉੱਪਰ ਦੀ ਨਹੀਂ ਪਾਣੀ ਪੀਣਾ। ਪਾਣੀ ਪੀਣਾ ਘੰਟਾ ਡੇਢ ਘੰਟਾ ਬਾਅਦ।
ਜੀ
ਜਦੋਂ ਵੀ ਪਾਣੀ ਪੀਣਾ, ਇੱਕ ਜਿਸ ਤਰ੍ਹਾਂ ਇਸਲਾਮ 'ਚ ਕਹਿੰਦੇ ਆ ਵੀ ਸੁੰਨਤੀ ਤਰੀਕੇ ਨਾਲ ਬੈਠ ਕੇ ਪਾਣੀ ਪੀਓ, ਹੌਲੀ ਹੌਲੀ ਕਰਕੇ ਸਿਪ ਸਿਪ ਪਾਣੀ ਪੀਓ, ਜਿਸ ਤਰ੍ਹਾਂ ਆਪਾਂ ਚਾਹ ਪੀਂਦੇ ਹਾਂ ਉਸ ਤਰ੍ਹਾਂ ਪਾਣੀ ਪੀਓ।
ਜੀ
ਉਹਦੇ ਨਾਲ ਕੀ ਹੈ, ਜਿਹੜੀ ਆਪਣੀ ਮੂੰਹ ਦੀ ਪੂਰੀ ਲਾਰ ਹੈ ਉਹ ਆਪਣੇ ਜੀ I T system 'ਚ ਚੱਲ ਜਾਂਦੀ ਹੈ, ਠੀਕ ਹੈ ਨਾ।
ਜੀ ਜੀ
ਇਹਦੇ ਵਿੱਚ ਸਾਰੇ ਡਾਈਜੈਸਟਿਵ ਐਂਜ਼ਾਈਮ ਹੁੰਦੇ ਨੇ, ਲਾਰ ਤੁਹਾਡੇ ਪਾਣੀ ਦੇ ਨਾਲ ਅੰਦਰ ਜਾਣੀ ਚਾਹੀਦੀ ਹੈ, ਠੀਕ ਹੈ ਨਾ।
ਅੰਦਰ ਚਲੇ ਜਾਂਦੇ। ਜੀ ਜੀ
ਪਾਣੀ ਪੀਣ ਦਾ ਤਰੀਕਾ ਠੀਕ ਹੋਣਾ ਚਾਹੀਦਾ ਤੁਹਾਨੇ, ਖਾਣੇ ਦੇ ਵਿੱਚ ਨਹੀਂ ਪੀਣਾ, ਖਾਣੇ ਦੇ ਉੱਪਰ ਦੀ ਨਹੀਂ ਪੀਣਾ, ਪਾਣੀ ਪੀਣਾ ਘੰਟਾ ਡੇਢ ਘੰਟਾ ਬਾਅਦ। ਜਿਹੜਾ ਪਾਣੀ ਪੀਣਾ ਨੋਰਮਲ ਪਾਣੀ ਪੀਣਾ ਹੈ, ਘੜੇ ਵਾਲਾ ਜਾਂ ਫਿਰ ਨੋਰਮਲ ਫਿਲਟਰ ਵਾਲਾ।
ਜੀ
ਜਿਹੜਾ ਠੰਡਾ ਪਾਣੀ ਪੀ ਪੀਂਦੇ ਹਾਂ ਉਹ ਵੀ ਕਬਜ਼ ਦਾ ਇੱਕ ਕਾਰਨ ਬਣਦਾ।
ਜੀ
ਦੂਸਰੀ ਚੀਜ਼ ਇਹਦੇ ਵਿੱਚ, ਜਦੋਂ ਵੀ ਖਾਣਾ ਖਾਣਾ ਤੁਸੀਂ ਨੀਚੇ ਬੈਠ ਕੇ ਖਾਣਾ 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 ਜਦੋਂ ਖਾਣਾ ਤੁਸੀਂ ਹੌਲੀ ਹੌਲੀ ਚਬਾ ਕੇ ਚਿੱਥ ਕੇ ਖਾਣਾ।
ਜੀ
ਜਿਸ ਤਰ੍ਹਾਂ ਦੱਸਿਆ ਗਿਆ, ਹਰ ਧਰਮ ਦੇ ਵਿੱਚ ਵੀ ਦੱਸਿਆ ਗਿਆ, ਸ਼ਾਸਤਰਾਂ ਦੇ ਵਿੱਚ ਵੀ ਦੱਸਿਆ ਗਿਆ ਕਿ ਬੱਤੀ ਵਾਰ ਇੱਕ ਖਾਣੇ ਨੂੰ ਆਪਣੇ ਇੱਕ ਜਿਹੜਾ ਉਹ ਹੈ ਲੁਕਮਾ, ਉਹਨੂੰ ਬੱਤੀ ਵਾਰ ਚਬਾਉਣਾ, ਠੀਕ ਹੈ ਨਾ। ਉਹਦਾ ਕਹਿਣ ਦਾ ਮਤਲਬ ਇਹ ਨਹੀਂ ਕਿ ਆਪਾਂ ਗਿਣਨ ਬੈਠ ਜਾਈਏ, ਉਹਦਾ ਇਹ ਹੈ ਵੀ ਜਿਹੜੀ ਆਪਣੀ ਮੂੰਹ ਦੀ ਲਾਰ ਹੈ, ਸਲਾਈਵ ਹੈ, ਜਿਹਦੇ ਵਿੱਚ ਮਾਈਲੇਜ਼ ਹੈ, ਇਸ ਤਰ੍ਹਾਂ ਦੇ ਐਂਜ਼ਾਈਮ ਹੁੰਦੇ ਨੇ, ਉਹ ਮਿਕਸ ਹੋ ਕੇ ਜਾਵੇ, ਕਿਉਂਕਿ ਅੱਧੇ ਤੋਂ ਜ਼ਿਆਦਾ ਜਿਹੜਾ ਆਪਣਾ ਕਾਰਬੋਹਾਈਡਰੇਟ ਹੈ ਮੂੰਹ 'ਚ ਹੀ ਪਚ ਜਾਂਦਾ।
ਅੱਛਾ ਜੀ। ਹੂੰ ਜੀ।
ਜਦੋਂ ਤੁਸੀਂ ਜਲਦਬਾਜ਼ੀ 'ਚ ਖਾਂਦੇ ਹੋ, ਫੋਨ ਦੇਖਦੇ ਹੋ ਖਾਣਾ ਖਾਂਦੇ ਹੋ, ਬੇਧਿਆਨੇ ਹੋ ਕੇ ਖਾਣਾ ਖਾਂਦੇ ਹੋ, ਵੀ ਇੱਧਰ ਬੜੇ ਬੜੇ ਮਤਲਬ ਜਲਦੀਬਾਜ਼ੀ 'ਚ ਖਾਣਾ ਖਾਂਦੇ ਹੋ, ਉਹਦੇ ਨਾਲ ਕੀ ਹੈ ਕਿ ਲਾਰ ਮਿਕਸ ਨਹੀਂ ਹੁੰਦੀ ਖਾਣੇ ਦੇ ਵਿੱਚ, ਉਹ ਸਮੱਸਿਆ ਬਣਦੀ ਹੈ ਤੇਜ਼ਾਬ ਦੀ ਅਤੇ ਕਬਜ਼ ਦੀ ਸਮੱਸਿਆ ਬਣਦੀ ਹੈ।
ਜੀ
ਇਸ ਕਰਕੇ ਖਾਣਾ ਧਿਆਨ ਨਾਲ ਖਾਧਾ ਜਾਵੇ, ਖਾਣੇ 'ਚ ਹੀ ਧਿਆਨ ਹੋਣਾ ਚਾਹੀਦਾ।
ਜੀ ਜੀ
ਤੀਸਰੀ ਜਿਹੜੀ ਚੀਜ਼ ਹੈ, ਆਪਾਂ ਨੇ ਇਹਨੂੰ ਠੀਕ ਕਰਨਾ ਤਾਂ ਖਾਣੇ ਤੋਂ ਪਹਿਲਾਂ ਥੋੜ੍ਹਾ ਬਹੁਤ ਸਲਾਦ ਖਾਓ, ਠੀਕ ਹੈ।
ਜੀ
ਜਿਹੜਾ ਇਸ ਤੋਂ ਨੈਕਸਟ ਹੈ ਉਹਦੇ ਵਿੱਚ ਇਹ ਹੈ ਕਿ ਰਾਤ ਵਾਲਾ ਖਾਣਾ ਸਾਝਰੇ ਖਾਓ, ਠੀਕ ਹੈ।
ਠੀਕ
ਇੱਕ ਇਹਦੇ ਵਿੱਚ ਕੀ ਹੈ ਕਿ ਮੈਦੇ ਵਾਲੀਆਂ ਜਿੰਨੀਆਂ ਚੀਜ਼ਾਂ ਨੇ, ਚਾਹੇ ਦੀ ਉਹ ਲਗਾ ਲਓ ਆਪਣਾ ਪੇਸਟੀ ਲਗਾ ਲਓ, ਬ੍ਰੈਡ ਲਗਾ ਲਓ, ਆਪਣੀਆਂ ਜਿੰਨੀਆਂ ਮੈਗੀ ਹੋ ਗਈਆਂ, ਪਾਸਤਾ ਹੋ ਗਿਆ, ਜਿੰਨੀਆਂ ਮੈਦੇ ਵਾਲੀਆਂ ਚੀਜ਼ਾਂ ਨੇ, ਸਮੋਸਾ ਹੋ ਗਿਆ, ਇਹਨਾਂ ਨੂੰ ਬੰਦ ਕਰੋ, ਕਿਉਂਕਿ ਮੈਦਾ ਇੱਕ ਇਹੋ ਜਿਹੀ ਚੀਜ਼ ਹੈ, ਇੱਕ ਲੇਅਰ ਬਣਾ ਲੈਂਦੀ ਹੈ ਜਾ ਕੇ ਇੰਟੈਸਟਾਈਨ ਦੇ ਉੱਪਰ, ਫਾਈਨ ਹੈ, ਜੰਮ ਜਾਂਦੀ ਹੈ, ਠੀਕ ਹੈ ਨਾ।
ਜੀ ਵੀ ਜੰਮ ਜਾਂਦੀ ਹੈ।
ਉਹ ਵੀ ਅੱਗੇ ਜਾ ਕੇ ਤੁਹਾਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਸ ਤਰ੍ਹਾਂ ਕਬਜ਼ ਹੈ ਪੈਦਾ ਕਰਦਾ, ਇਹ ਸਾਈਡ 'ਤੇ ਕਰ ਦਿਓ।
ਜੀ।
ਫਿਰ ਇਸ ਤੋਂ ਜਿਹੜੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਇੰਡੀਅਨ ਟੋਇਲਟ ਸ਼ੀਟ, ਜਿਹੜਾ ਤਾਂ ਚਲੋ ਬਜ਼ੁਰਗ ਹੋ ਗਿਆ, ਨਹੀਂ ਗੋਡੇ ਕੰਮ ਕਰਦੇ, ਉਹਦੀ ਤਾਂ ਮਜਬੂਰੀ ਹੈ ਕਿ ਵੈਸਟਰਨ ਟੋਇਲਟ ਸ਼ੀਟ ਯੂਜ਼ ਕਰਨਾ।
ਜੀ।
ਜਿਹੜੇ ਠੀਕ ਨੇ ਲੋਕ, ਬੈਠ ਸਕਦੇ ਨੇ ਪੈਰਾਂ ਪਰ, ਉਹ ਇੰਡੀਅਨ ਟੋਇਲਟ ਸ਼ੀਟ ਹੀ, ਅਗਰ ਤੁਹਾਡੇ ਕੋਲੇ ਆਪਸ਼ਨ ਹੈ ਤਾਂ ਇੰਡੀਅਨ ਟੋਇਲਟ ਸ਼ੀਟ ਯੂਜ਼ ਕਰੋ, ਠੀਕ ਹੈ ਨਾ।
ਜੀ ਜੀ
ਇਹ ਤਾਂ ਹੈ ਇਹਦੇ ਬਿਨਾਂ ਮੈਡੀਸਿਨ ਜਿਹੜੇ ਆਪਾਂ ਕਰ ਸਕਦੇ ਹਾਂ ਉਹ ਹੈ। ਇਸ ਤੋਂ ਇਲਾਵਾ ਜੇ ਇਹਦੇ ਵਿੱਚ ਗੱਲ ਕਰੀਏ, ਫਿਜ਼ੀਕਲ ਐਕਟੀਵਿਟੀ ਨੂੰ ਵਧਾਓ, ਆਪਣੀ ਸੈਰ ਕਰੋ, ਯੋਗਾ ਕਰੋ, ਠੀਕ ਹੈ ਨਾ, ਫਿਜ਼ੀਕਲ ਐਕਟੀਵਿਟੀ ਨੂੰ ਵਧਾਓ।
ਜੀ ਹਾਂਜੀ ਜੀ।
ਇਹ ਤਾਂ ਸੀਗੇ ਵਿਦਆਊਟ ਮੈਡੀਸਿਨ, ਮਤਲਬ ਕਿਵੇਂ ਆਪਾਂ ਆਪਣੀ ਜੀਵਨ ਸ਼ੈਲੀ ਨੂੰ ਚੇਂਜ ਕਰਕੇ ਕਬਜ਼ ਨੂੰ ਠੀਕ ਕਰ ਸਕਦੇ ਹਾਂ।
ਠੀਕ।
ਫਿਰ ਵੀ ਅਗਰ ਇਹਦੇ ਨਾਲ ਨਹੀਂ ਠੀਕ ਹੁੰਦਾ, ਇੱਕ ਮੈਂ ਤੁਹਾਨੂੰ ਜ ਵੈਸੇ ਤਾਂ ਜਿਹੜਾ ਹੁੰਦਾ ਆਯੁਰਵੇਦ ਦੇ ਵਿੱਚ ਕੀ ਹੈ ਕਿ ਇੱਕ ਦਵਾਈ ਸਾਰਿਆਂ ਲਈ ਸਪੈਸੀਫਿਕ ਨਹੀਂ ਹੁੰਦੀ। ਆਯੁਰਵੇਦ 'ਚ ਕੀ ਹੈ, ਅਸੀਂ ਨਬਜ਼ ਦੇਖਦੇ ਹਾਂ, ਨਬਜ਼ ਦੇ ਅਕੋਰਡਿੰਗ ਉਹਦੀ ਵਾਤ, ਪਿੱਤ, ਕਫ ਕੀ ਪ੍ਰਕਿਰਤੀ ਹੈ, ਉਹਦੇ ਅਕੋਰਡਿੰਗ ਹੀ ਅਸੀਂ ਮੈਡੀਸਿਨ ਡਿਸਾਈਡ ਕਰਦੇ ਹਾਂ ਵੀ ਕਿਹੜੀ ਦੇਣੀ ਹੈ ਪੇਸ਼ੈਂਟ ਨੂੰ, ਠੀਕ ਹੈ।
ਜੀ।
ਹੁਣ ਕਬਜ਼ ਦੀਆਂ ਆਯੁਰਵੇਦ 'ਚ ਹਜ਼ਾਰਾਂ ਮੈਡੀਸਿਨ ਦੱਸੀਆਂ ਗਈਆਂ ਨੇ, ਠੀਕ ਹੈ।
ਠੀਕ। ਹਾਂਜੀ।
ਅਸੀਂ ਚੂਜ਼ ਕਰਦੇ ਹਾਂ ਮੈਡੀਸਿਨ ਪੇਸ਼ੈਂਟ ਦੇ ਅਕੋਰਡਿੰਗ ਉਹਦੀ ਹਿਸਟਰੀ ਲੈ ਕੇ ਵੀ ਉਹਦੀ ਜਿਹੜੀ ਬੜੀ ਆਂਤ ਹੈ ਉਹਦੇ ਵਿੱਚ ਕੋਈ ਖੁਸ਼ਕੀ ਤਾਂ ਨਹੀਂ ਜ਼ਿਆਦਾ, ਕਾਰਨ ਕੀ ਹੈ, ਜਾਂ ਮੈਦਾ ਜ਼ਿਆਦਾ ਲੈ ਰਿਹਾ ਜਾਂ ਫਾਈਬਰ ਨਹੀਂ ਪ੍ਰੋਪਰ ਲੈ ਰਿਹਾ ਜਾਂ ਪਾਣੀ ਨਹੀਂ ਪ੍ਰੋਪਰ ਪੀ ਰਿਹਾ। ਅਸੀਂ ਡਿਸਾਈਡ ਕਰਨਾ ਹੁੰਦਾ ਉਹਦੀ ਨਬਜ਼ ਦੇਖ ਕੇ, ਉਹਦੀ ਹਿਸਟਰੀ ਲੈ ਕੇ ਵੀ ਕੀ ਪੇਸ਼ੈਂਟ ਨੂੰ ਕਾਰਨ ਕੀ ਹੈ ਕਬਜ਼ ਦਾ, ਠੀਕ ਹੈ। ਇਹਦੇ ਵਿੱਚ ਇੱਕ ਮੈਡੀਸਿਨ ਕੋਈ ਵੀ ਸਪੈਸੀਫਿਕ ਨਹੀਂ ਹੁੰਦੀ ਕਿਸੇ ਲਈ ਵੀ, ਵੀ ਆਪਾਂ ਇਸਬਗੋਲ ਦਾ ਬਰਾਦਾ ਸਾਰਿਆਂ ਨੂੰ ਨਹੀਂ ਕਹਿ ਸਕਦੇ ਵੀ ਤੂੰ ਲੈ ਲੈ, ਹੋ ਸਕਦਾ ਕਈਆਂ ਨੂੰ ਫਾਇਦਾ ਕਰੇ, ਕਈਆਂ ਨੂੰ ਨੁਕਸਾਨ ਕਰੇ। ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਐਲੋਪੈਥੀ ਸਿਸਟਮ 'ਚ ਕਹਿ ਦਿੰਦੇ ਹਾਂ ਕਿਸੇ ਨੂੰ ਬੁਖਾਰ ਹੋਇਆ, ਆਪਾਂ ਕਹਿੰਦੇ ਪੈਰਾਸੀਟਾਮੋਲ ਲੈ ਲੈ ਯਾਰ, ਡੋਲੋ ਲੈ ਲੈ। ਇਹਦੇ ਵਿੱਚ ਜਿਹੜੀਆਂ ਮੈਡੀਸਿਨ ਹੁੰਦੀਆਂ ਨੇ ਬੜੀਆਂ ਸਪੈਸੀਫਿਕ ਹੁੰਦੀਆਂ ਨੇ, ਤੁਸੀਂ ਪ੍ਰਕਿਰਤੀ ਦੇਖਣੀ ਹੈ ਪੇਸ਼ੈਂਟ ਦੀ, ਪ੍ਰਕਿਰਤੀ ਨਿਰਧਾਰਨ ਕਰਕੇ ਫੇਰ ਹੀ ਤੁਸੀਂ ਦੱਸਣਾ ਅੱਗੇ ਵੀ ਕਿਹੜੀ ਮੈਡੀਸਿਨ ਇਹਨੂੰ ਦੇ ਸਕਦੇ ਹਾਂ। ਫਿਰ ਵੀ ਮੈਂ ਇੱਕ ਜਨਰਲਾਈਜ਼ ਫਾਰਮੂਲਾ ਦਿੰਦਾ ਕਿ ਜਿਹੜੀ ਸਾਰਿਆਂ ਨੂੰ ਲਗਭਗ ਸੱਤਰ ਅੱਸੀ ਪਰਸੈਂਟ ਬੰਦਿਆਂ ਨੂੰ ਉਹ ਛੂਟ ਬੈਠੂਗਾ।
ਜੀ।
ਉਹਦੇ ਵਿੱਚ ਇੱਕ ਤਾਂ ਆਪਣਾ ਹੈ ਇਸਬਗੋਲ ਦਾ ਬਰਾਦਾ, ਜਿਹੜਾ ਕਿ ਸਾਰਿਆਂ ਨੇ ਸੁਣਿਆ, ਇਸਬਗੋਲ ਦਾ ਬਰਾਦਾ। ਦੂਸਰੀ ਜਿਹੜੀ ਉਹਦੇ ਵਿੱਚ ਆਈਟਮ ਹੈ ਆਪਣੀ ਹਰਡ, ਹੈੜਾਂ ਵੀ ਕਹਿ ਦਿੰਦੇ ਉਹਨੂੰ ਆਪਾਂ।
ਜੀ।
ਤੀਸਰੀ ਜਿਹੜੀ ਉਹਦੇ ਚੀਜ਼ ਹੈ ਅਮਲਤਾਸ, ਲੰਬੀਆਂ ਲੰਬੀਆਂ ਫਲੀਆਂ ਜਿਹੀਆਂ ਹੁੰਦੀਆਂ ਨੇ, ਅਮਲਤਾਸ।
ਜੀ।
ਚੌਥੀ ਜਿਹੜੀ ਇਹਦੇ ਚੀਜ਼ ਹੈ ਸਨਾਏ ਪੱਤਾ।
ਜੀ।
ਹੁਣ ਇਹਦੀ ਰੇਸ਼ੋ ਕੀ ਕੀ ਲੈਣੀ ਹੈ? ਇਹਦੇ ਵਿੱਚੋਂ ਆਪਾਂ ਨੇ ਸੱਠ ਗ੍ਰਾਮ ਲੈਣਾ ਹੈ ਆਪਣਾ ਇਸਬਗੋਲ ਦਾ ਬਰਾਦਾ, ਸਭ ਤੋਂ ਜ਼ਿਆਦਾ ਇਸਬਗੋਲ ਦਾ ਬਰਾਦਾ ਲੈਣਾ। ਇਹਦੇ ਵਿੱਚ ਆਪਾਂ ਨੇ ਦਸ ਗ੍ਰਾਮ ਲੈਣਾ ਹੈ ਆਪਾਂ ਨੇ ਹਰਡ, ਹੈੜਾਂ ਜਿਹਨੂੰ ਆਪਾਂ ਕਹਿੰਦੇ ਆ, ਠੀਕ ਹੈ।
ਜੀ।
ਵੀਹ ਗ੍ਰਾਮ ਆਪਾਂ ਨੇ ਲੈਣਾ ਸਨਾਏ ਪੱਤਾ, ਠੀਕ ਹੈ ਨਾ।
ਜੀ।
ਦਸ ਗ੍ਰਾਮ ਆਪਾਂ ਨੇ ਲੈਣਾ ਅਮਲਤਾਸ ਦੀ ਫਲੀ, ਜਿਹੜੀ ਅਮਲਤਾਸ ਦਾ ਉਹ, ਇਹ ਬਣ ਗਿਆ ਸੌ ਗ੍ਰਾਮ। ਇਹਨੂੰ ਪਾਊਡਰ ਕਰ ਲਓ ਪਾਊਡਰ ਬਣਾ ਲਓ, ਠੀਕ ਹੈ ਨਾ।
ਜੀ।
ਇਹਦਾ ਇੱਕ ਚਮਚਾ ਰਾਤ ਨੂੰ ਸੌਣ ਲੱਗੇ ਕੋਸੇ ਪਾਣੀ ਜਾਂ ਦੁੱਧ ਦੇ ਨਾਲ ਲੈ ਲਓ।
ਜੀ।
ਮਤਲਬ ਇਹ ਇੱਕ ਜਨਰਲਾਈਜ਼ ਫਾਰਮੂਲਾ ਮੈਂ ਦੇਤਾ। ਅਗਰ ਇਹਦੇ ਨਾਲ ਵੀ ਨਹੀਂ ਠੀਕ ਹੁੰਦੀ, ਕਿਉਂਕਿ ਆਪਾਂ ਤਾਂ ਜਿਹੜੇ ਆਪਣਾ ਵੀਡੀਓ ਪਾਉਣ ਦਾ ਮਕਸਦ ਹੁੰਦਾ ਕਿ ਲੋਕਾਂ ਨੂੰ ਅਵੇਅਰ ਕਰੀਏ ਉਹ ਪ੍ਰੋਬਲਮ ਬਾਰੇ, ਕਿਉਂਕਿ ਸਾਰੀਆਂ ਜਿਹੜੀਆਂ ਕੋਈ ਵੀ ਫਾਰਮੂਲਾ ਦੇਖ ਕੇ ਅੰਧਾ ਧੁੰਦ ਉਹਨੂੰ ਅਪਣਾਉਣਾ ਉਹ ਚੀਜ਼ ਚੀਜ਼ ਠੀਕ ਨਹੀਂ ਹੁੰਦੀ, ਠੀਕ ਹੈ। ਤੁਸੀਂ ਕਿਸੇ ਵੀ ਅੱਛੇ ਕੁਆਲੀਫਾਈਡ ਜਿਹੜੇ ਵੈਦ ਨੇ ਜਾਂ ਡਾਕਟਰ ਨੇ ਉਹਨਾਂ ਨੂੰ ਇੱਕ ਵਾਰੀ ਕੰਸਲਟ ਕਰਕੇ ਫੇਰ ਹੀ ਆਪਣਾ ਇਲਾਜ ਸ਼ੁਰੂ ਕੀਤਾ ਜਾਵੇ ਤਾਂ ਵਧੀਆ ਗੱਲ ਹੈ। ਇੱਕ ਮੈਂ ਜਨਰਲਾਈਜ਼ ਫਾਰਮੂਲਾ ਜਾਂ ਆਪਾਂ ਬਿਨਾਂ ਦਵਾਈ ਤੋਂ ਕਬਜ਼ ਨੂੰ ਕਿਵੇਂ ਠੀਕ ਕਰ ਸਕਦੇ ਹਾਂ ਉਹ ਮੈਂ ਦੱਸਿਆ। ਅਗਰ ਕਿਸੇ ਨੂੰ ਵੀ ਜ਼ਿਆਦਾ ਪ੍ਰੋਬਲਮ ਹੈ ਤਾਂ ਸਾਡੇ ਜਿਹੜੇ ਨੰਬਰ ਦਿੱਤੇ ਹੋਏ ਨੇ ਸਕਰੀਨ 'ਤੇ, ਉਹਨੂੰ ਕੰਸਲਟ ਕਰ ਸਕਦਾ, ਠੀਕ ਹੈ।
ਤੁਹਾਨੂੰ ਮਿਲਣ ਦਾ ਸਮਾਂ ਕਿਹੜਾ ਜੀ?
ਮੈਂ ਦੁਪਹਿਰੋਂ ਬਾਅਦ ਹੀ ਮਿਲਦਾ, ਸਵੇਰੇ ਟਾਈਮ ਮੇਰੀ ਜਿਹੜੀ ਜੂਨੀਅਰ ਟੀਮ ਹੁੰਦੀ ਹੈ ਉਹੀ ਦੇਖਦੀ ਹੈ, ਠੀਕ ਹੈ ਨਾ। ਬਾਕੀ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਜਿਹੜੇ ਆਪਣੀ ਸਕਰੀਨ 'ਤੇ ਦਿੱਤੇ ਹੋਏ ਨੰਬਰ ਨੇ ਉਹਨਾਂ 'ਤੇ ਗੱਲ ਕਰ ਸਕਦੇ ਹੋ ਤੁਸੀਂ ਕਿਸੇ ਵੀ ਟਾਈਮ, ਠੀਕ ਹੈ ਜੀ।
ਸੋ ਸਰੋਤਿਓ, ਇਹ ਸਨ Dr.Shahid Parvez ਜੀ, ਜੋ ਕਿ ਆਯੁਰਵੈਦ ਦੇ ਮਾਹਰ ਡਾਕਟਰ ਨੇ। ਅੱਜ ਦੇ ਐਪੀਸੋਡ ਵਿੱਚ ਆਪਾਂ ਸੁਣਿਆ ਕਬਜ਼ ਦੇ ਕਾਰਨ ਤੇ ਇਲਾਜ ਤੇ ਉਹਨਾਂ ਦਾ ਫਾਰਮੂਲਾ ਨੁਸਖਾ ਜੋ ਆਪਾਂ ਡਾਕਟਰ ਸਾਹਿਬ ਨੇ ਬੋਲਿਆ, ਆਪਾਂ ਉਹ ਅਪਣਾ ਸਕਦੇ ਹਾਂ ਤੇ ਇਹਨਾਂ ਨਾਲ ਆਪਾਂ ਸੰਪਰਕ ਵੀ ਕਰ ਸਕਦੇ ਹਾਂ। ਇਹਨਾਂ ਨੂੰ ਆਪਾਂ ਇਹਨਾਂ ਦੇ ਹਸਪਤਾਲ ਵਿੱਚ ਜੋ ਉਹਨਾਂ ਕਲੀਨਿਕ ਹੈ ਉੱਥੇ ਆਪਾਂ ਮਿਲ ਵੀ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਅੱਗੇ ਕਰ ਦਿਓ ਤਾਂ ਕਿ ਹੋਰਾਂ ਦਾ ਵੀ ਫਾਇਦਾ ਹੋ ਸਕੇ। ਅਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਆਪਣਾ ਚੈਨਲ Jagtar Singh Sidhu subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਜੀ। ਅਤੇ ਡਾਕਟਰ ਸਾਹਿਬ, ਜਾਂਦੇ ਜਾਂਦੇ ਮੇਰਾ ਆਖਰੀ ਸਵਾਲ ਇਹੀ ਹੈ ਕਿ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਆਮ ਲੋਕਾਂ ਨੂੰ ਕਿ ਉਹ ਤੰਦਰੁਸਤ ਰਹਿਣ, ਬਿਮਾਰ ਹੋਣ ਹੀ ਨਾ?
ਜਨਰਲ ਬਸ ਇਹੀ ਹੈ, ਇੱਕ ਜਨਰਲ ਮੈਸੇਜ ਹੈ, ਸਾਰਿਆਂ ਲਈ ਹੈ, ਹਰ ਬੰਦੇ ਦੇ, ਸਿਆਣੇ ਤੇ ਛੋਟੇ ਤੇ ਨੌਜਵਾਨ ਤੇ, ਹਰ ਬੰਦੇ ਤੇ ਢੁਕਦਾ ਕਿ ਜਿਹੜਾ ਅੱਜ ਦਾ ਜਿਹੜਾ ਖਾਣ ਪਾਣ ਹੈ, ਹੁਣ ਜਿਹੜਾ ਦੁੱਧ ਆਪਾਂ ਦੁੱਧ ਕਹੀ ਜਾਂਦੇ ਸੀ ਤੇਰ੍ਹਵਾਂ ਰਤਨ ਹੈ, ਠੀਕ ਹੈ ਨਾ, ਸਾਰੇ ਮੰਨਦੇ ਸੀ, ਵਧੀਆ ਸੀ ਸਾਰੇ, ਮਤਲਬ ਕੰਮ ਵੀ ਉਨਾ ਹੀ ਕਰਦੇ ਸੀ ਬੰਦੇ, ਉਨਾ ਹੀ ਖਾਂਦੇ ਸੀ, ਮਤਲਬ ਕੋਈ ਬਿਮਾਰੀ ਨਹੀਂ ਆਉਂਦੀ ਸੀ। ਅੱਜ ਦੇ ਟਾਈਮ 'ਚ ਜਿਹੜਾ ਹੁਣ ਤੁਸੀਂ ਤੇਰ੍ਹਵੇਂ ਰਤਨ ਦੀ ਗੱਲ ਕਰਦੇ ਹੋ, ਉਹੀ ਜ਼ਹਿਰੀਲਾ ਬਣ ਗਿਆ, ਤੁਹਾਨੂੰ ਪਿਓਰ ਦੁੱਧ ਮਿਲਦਾ ਹੀ ਨਹੀਂ। ਇਸ ਕਰਕੇ ਦੁੱਧ, ਦੁੱਧ ਤੋਂ ਬਣੀਆਂ ਚੀਜ਼ਾਂ ਜਿੰਨੀਆਂ ਘਟਾ ਸਕਦੇ ਹੋ ਘਟਾਓ, ਅਗਰ ਤੁਸੀਂ ਹੈਲਦੀ ਰਹਿਣਾ, ਅਤੇ ਆਪਣੇ ਖਾਣੇ ਦੇ ਵਿੱਚ ਸਲਾਦ ਅਤੇ ਫਰੂਟਸ ਨੂੰ ਐਡ ਕਰੋ, ਠੀਕ ਹੈ।
ਜੀ। ਬਿਲਕੁਲ।
ਇਸ ਤੋਂ ਇਲਾਵਾ ਜਿਸ ਤਰ੍ਹਾਂ ਆਪਾਂ ਅਨਾਜ ਸਿਰਫ ਦੋ ਹੀ ਮੰਨਦੇ ਹਾਂ ਵੀ ਕਣਕ ਅਤੇ ਚਾਵਲ ਅਨਾਜ ਨੇ, ਇਹ ਤੋਂ ਇਲਾਵਾ ਵੀ ਅਨਾਜ ਬਹੁਤ ਨੇ, ਕਿਉਂਕਿ ਕਣਕ ਅਤੇ ਚਾਵਲ ਵੀ ਨਾਲ ਵੀ ਉਹੀ ਖੇਡ ਹੋਈ ਹੈ ਜਿਹੜੀ ਦੁੱਧ ਦੇ ਨਾਲ ਹੋਈ ਹੈ, ਕਮਰਸ਼ੀਅਲਾਈਜੇਸ਼ਨ ਹੋ ਗਈ ਹੈ।
ਜੀ।
ਕਿਉਂਕਿ ਜਿਹੜੀ ਅੱਜ ਦੀ ਕਣਕ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਲੈਵਲ ਦੇ ਉੱਪਰ ਗਲੂਟਨ ਆ ਗਿਆ, ਠੀਕ ਹੈ ਨਾ, ਕਿਉਂਕਿ ਝਾੜ ਵਧਾਉਣ ਦੇ ਚੱਕਰ 'ਚ ਆਪਾਂ ਇਹਨੂੰ ਇੱਥੇ ਤੱਕ ਲੈ ਗਏ ਹਾਂ ਕਿ ਇਹਦੇ 'ਚ ਗਲੂਟਨ ਹੋ ਗਿਆ।
ਬਿਲਕੁਲ। ਹੂੰ।
ਇਹੀ ਚੀ ਖੇਡ ਹੋਈ ਹੈ ਚਾਵਲਾਂ ਨਾਲ। ਜਿਹੜੇ ਇਸ ਤੋਂ ਇਲਾਵਾ ਅਨਾਜ ਨੇ ਉਹਨਾਂ ਦੇ ਵਿੱਚ ਬਹੁਤਾ ਜ਼ਿਆਦਾ ਹਜੇ ਹਾਈਬ੍ਰਿ ਹਾਈਬ੍ਰਿਡ ਨਹੀਂ ਕੀਤਾ ਉਹਨਾਂ ਨੂੰ, ਜਿਹਦੇ ਵਿੱਚ ਬਾਜਰਾ ਆ ਗਿਆ, ਜਵਾਰ ਹੈ, ਜਾਂ ਆਪਾਂ ਰਾਗੀ ਦੀ ਗੱਲ ਕਰ ਲਈਏ, ਠੀਕ ਹੈ ਨਾ।
ਜੀ। ਹੂੰ। ਜੀ। ਜੀ।
ਜਿਹੜੇ ਨਿਊਟਰਲ ਅਨਾਜ ਨੇ ਜਾਂ ਇਸ ਤੋਂ ਵੀ ਉੱਪਰ ਜਿਹੜੇ ਅਨਾਜ ਨੇ, ਜਿਹਨਾਂ ਨੂੰ ਸ਼ਰੀਰ ਦਾ ਮਿਲਟ ਕਹਿ ਕਹਿ ਦਿੰਦੇ ਆਪਾਂ, ਕੋਤਰਾ, ਸਵਾਂਕ, ਕੰਗਣੀ, ਮੋਟੇ ਅਨਾਜ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ, ਠੀਕ ਹੈ ਨਾ, ਕੁਟਕੀ ਹੈ, ਠੀਕ ਹੈ ਨਾ, ਪੀਲੀ ਕੰਗਣੀ, ਹਰੀ ਕੰਗਣੀ, ਇਹ ਦੋ ਅਲੱਗ ਅਲੱਗ ਨੇ, ਪੰਜ ਅਨਾਜ ਨੇ ਜਿਹਨੂੰ ਸ਼ਰੀਰ ਦਾ ਮਿਲਟ ਵੀ ਕਹਿੰਦੇ।
ਮੋਟੇ ਅਨਾਜ ਆ ਗਏ।
ਮਤਲਬ ਇਹ ਚੀਜ਼ਾਂ ਵੱਲ ਥੋੜ੍ਹਾ ਥੋੜ੍ਹਾ ਆਓ, ਠੀਕ ਹੈ ਨਾ। ਉਹਦੇ ਨਾਲ ਕੀ ਹੈ ਕਿ ਤੁਸੀਂ ਸਦਾ ਹੈਲਦੀ ਰਹੋਗੇ, ਠੀਕ ਹੈ ਨਾ, ਤੁਹਾਨੂੰ ਕੋਈ ਬੀ ਪੀ, ਸ਼ੂਗਰ, ਕੈਂਸਰ ਵਗੈਰਾ, ਠੀਕ ਹੈ ਨਾ, ਮੋਟਾਪਾ ਜਾਂ ਜਿਹਨੂੰ ਆਪਾਂ ਕਹਿ ਦਈਏ ਫੈਟੀ ਲੀਵਰ ਜਾਂ ਲੀਵਰ ਦੀਆਂ ਸਮੱਸਿਆਵਾਂ, ਇਹ ਨਹੀਂ ਆਉਣਗੀਆਂ। ਇੱਕ ਜਨਰਲ ਮੈਸੇਜ ਹੈ ਕਮਿਊਨਿਟੀ ਨੂੰ ਵੀ ਦੁੱਧ, ਦੁੱਧ ਤੋਂ ਬਣੀਆਂ ਚੀਜ਼ਾਂ ਘਟਾਓ, ਮੈਦੇ ਵਾਲੀਆਂ ਚੀਜ਼ਾਂ ਜਿੰਨੇ ਫਾਸਟ ਫੂਡ ਨੇ, ਕਾਰਬੋਨੇਟਿਡ ਡਰਿੰਕਸ ਵਗੈਰਾ, ਕੋਲਡ ਡਰਿੰਕ ਵਗੈਰਾ, ਇਹ ਘਟਾਓ, ਸਲਾਦ ਵਧਾਓ ਅਤੇ ਸ਼ਾਮ ਦਾ ਖਾਣਾ ਸਾਝਰੇ ਖਾਓ।
ਜੀ।
ਬਸ ਇਹ ਇੱਕ ਬਹੁਤ ਬੜਾ ਮਤਲਬ ਉਹ ਹੈ, ਪੁਆਇੰਟ ਹੈ, ਸ਼ਾਮ ਦਾ ਖਾਣਾ ਲੇਟ ਨਾ ਕਰੋ, ਸ਼ਾਮ ਦਾ ਖਾਣਾ ਸੂਰਜ ਛਿਪਦੇ ਖਾ ਲਓ, ਬਸ ਲੇਟ ਨਾ ਕਰੋ।
ਸੋ ਸਰੋਤਿਓ, ਸਾਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਲਾਹੇਵੰਦ ਹੋਣ ਵਾਲੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਧੰਨਵਾਦ ਜੀ।
Thank you, thank you.